ਆ, ਭਾਰਤੀ ਜਨਤਾ ਪਾਰਟੀ ਦਾ ਪ੍ਰੈਜ਼ੀਡੈਂਟ sc ਮੋਰਚੇ ਦਾ, ਮੇਰੇ ਨਾਲ ਸਾਡੇ ਜਨਰਲ ਸੈਕਟਰੀ ਹਰਦੀਪ ਸਿੰਘ ਗਿੱਲ ਜੀ, ਵਾਈਸ ਪ੍ਰੈਜ਼ੀਡੈਂਟ ਸਾਡੇ ਦੋ ਆਪਣਾ ਅ, ਅ, ਪਰਮਜੀਤ ਸਿੰਘ ਕੈਂਸ ਜੀ ਤੇ ਨਾਲ ਸਾਡੇ ਅਟਵਾਲ ਸਾਹਿਬ, ਸਾਡੇ ਆਪਣਾ ਕੌਮੀ ਪ- ਜਿਹੜਾ ਮੋਰਚਾ ਹੈਗਾ sc ਮੋਰਚਾ, ਉਹਨਾਂ ਦੇ ਜਿਹੜੇ ਮਿਸਟਰ ਗੁਮਟਾਲਾ ਜੀ, ਸੰਤੋਖ ਸਿੰਘ ਗੁਮਟਾਲਾ ਜੀ ਤੇ ਹੋਰ ਬਹੁਤ ਸਾਰੇ ਜ਼ਿਲ੍ਹਾ ਪ੍ਰਧਾਨ ਤੇ ਹੋਰ ਬਹੁਤ ਸਾਰੇ ਲੀਡਰ, ਅਸੀਂ ਅੱਜ ਇਸ ਪਿੰਡ ਪੰਗਾਲਾ ਪੰਗਾਲੀ ਕਲਾਂ ਦੇ ਵਿੱਚ ਆਏ ਹਾਂ, ਕਿਉਂਕਿ ਮਜੀਠਾ ਦੇ ਵਿੱਚ ਜਿਹੜਾ ਅ, ਗੰਦੀ ਸ਼ਰਾਬ ਪੀਣ ਦਾ ਇਨਸੀਡੈਂਟ ਹੋਇਆ, ਸਤਾਈ ਮੌਤਾਂ ਹੋਈਆਂ, ਉਹਦੇ ਵਿੱਚੋਂ ਪੰਗਾਲੀ ਕਲਾਂ ਦੀਆਂ ਹੀ ਇਕੱਲੀਆਂ ਅੱਠ ਮੌਤਾਂ ਹੋਈਆਂ। ਤੇ ਸਾਨੂੰ ਸਾਡੇ ਕੋਲ ਕੋਈ ਸ਼ਬਦ ਨਹੀਂ ਹੈ ਕਿ ਅਸੀਂ ਇਹਨਾਂ ਨੂੰ ਅੱਜ ਅਸੀਂ ਕੋਈ ਸੰਤਾਵਨਾ ਦੇ ਸਕੀਏ, ਕੋਈ ਆਪਣਾ ਇਹਨਾਂ ਨਾਲ ਦੁੱਖ ਸਾਂਝਾ ਕਰ ਸਕੀਏ। ਭਾਰਤ ਸਰਕਾਰ ਹਰੇਕ ਅਨੁਸੂਚਿਤ ਜਾਤੀ ਦੇ ਉਸ ਵਿਅਕਤੀ ਨੂੰ ਜਿਸ ਤਰ੍ਹਾਂ ਦੀ ਅਨਹੋ- ਅ- ਅਣਹੋਈ ਮੌਤ ਅ, ਹੁੰਦੀ ਹੈ ਤਾਂ ਸਵਾ ਅੱਠ ਲੱਖ ਰੁਪਈਆ ਗ੍ਰਾਂਟ ਦੇ ਤੌਰ ਤੇ ਇੱਕ ਮੁਸ਼ਤਾ ਦਿੰਦੀ ਹੈ, ਜਿਹਦੇ 'ਚੋਂ ਪੰਜਾਹ ਪਰਸੈਂਟ ਪੋਸਟਮਾਰਟਮ ਹੋਣ ਤੋਂ ਤੁਰੰਤ ਬਾਅਦ ਦੇਣਾ ਹੁੰਦਾ ਹੈ। ਉਹ ਆਪਣਾ ਇੱਥੇ ਅੰਮ੍ਰਿਤਸਰ ਜ਼ਿਲ੍ਹਾ ਪ੍ਰਸ਼ਾਸਨ ਨੇ ਅਜੇ ਤੱਕ ਨਹੀਂ ਦਿੱਤਾ ਹੈਗਾ। ਪੰਜਾਬ ਸਰਕਾਰ ਨੇ ਆਪਣਾ ਕੋਈ ਸਾਡਾ ਵੀਰ, ਸਾਡਾ ਬੱਚਾ ਇੱਕ ਆਪਣਾ ਕਿਸਾਨ ਮੂਵਮੈਂਟ ਦੇ ਦੌਰਾਨ ਅਹ, ਖਨੌਰੀ ਦੇ ਲਾਗੇ ਸ਼ੁਭਕਰਨ, ਉਹਦੀ ਮੌਤ ਹੋ ਗਈ ਸੀਗੀ, ਤਾਂ ਉਹਨੂੰ ਇੱਕ ਕਰੋੜ ਰੁਪਈਆ ਦਿੱਤਾ। ਇੱਕ ਉਹਨੂੰ ਆਪਣਾ ਸਰਕਾਰੀ ਨੌਕਰੀ ਉਹਦੇ ਪਰਿਵਾਰ ਨੂੰ ਦਿੱਤੀ, ਉਹਦੀ ਭੈਣ ਨੂੰ। ਸੋ ਕਿਸੇ ਵੀ ਪਰਿਵਾਰ ਦਾ, ਇਹ ਵੀ ਮਿਲੇ ਜੁਲੇ ਪਰਿਵਾਰ ਹੈ ਜਿਨ੍ਹਾਂ ਦੇ ਵਿੱਚ ਅੱਜ ਮੌਤਾਂ ਸਤਾਈ ਹੋਈਆਂ ਮਜੀਠੇ ਦੇ ਵਿੱਚ। ਅਸੀਂ ਕੋਈ ਮਹਿਰਾ ਪਰਿਵਾਰ ਵੀ ਸਾਡੇ ਵਿੱਚ ਅੱਜ ਬੈਠੇ ਹੈਗੇ ਆ ਤੇ ਦੂਜੇ ਪਿੰਡਾਂ ਦੇ ਵਿੱਚ ਕਈ ਹੋਰ ਪਰਿਵਾਰ ਵੀ ਹੈਗੇ ਜਿਹੜੇ ਆਪਣਾ ਨਾਨ ਸ਼ਡਿਊਲਡ ਕਾਸਟ ਹੈ। ਅਸੀਂ ਚਾਹੁੰਦੇ ਹੈਗੇ ਕਿ ਪੰਜਾਬ ਸਰਕਾਰ ਸਭ ਦੇ ਨਾਲ ਸੇਮ ਟਰੀਟਮੈਂਟ ਕਰੇ। ਜਿਹੜੀ ਮੌਤ ਤਾਂ ਮੌਤ ਹੈ, ਜੇ ਆਪਾਂ ਉਹਨਾਂ ਨੂੰ ਇੱਕ ਕਰੋੜ ਰੁਪਈਆ ਦੇ ਸਕਦੇ ਹਾਂ ਤਾਂ ਇਹਨਾਂ ਲੋਕਾਂ ਨੂੰ ਵੀ ਇੱਕ ਕਰੋੜ ਦੇਣਾ ਚਾਹੀਦਾ। ਮੈਂ ਦੇਖਿਆ ਬਹੁਤ ਛੋਟੇ ਛੋਟੇ ਬੱਚੇ ਆ ਕਈਆਂ ਦੇ, ਕੁੜੀਆਂ ਵਿਆਹੁਣ ਵਾਲੀਆਂ ਹੈਗੀਆਂ ਆ, ਬੱਚੇ ਬੇਰੁਜ਼ਗਾਰ ਹੈ, ਮੁੰਡੇ ਬੇਰੁਜ਼ਗਾਰ ਹੈਗੇ ਆ, ਕੁੜੀਆਂ ਆਪਣਾ ਕੋਈ ਕਿਸੇ ਤਰ੍ਹਾਂ ਦਾ ਅ, ਉਹਨਾਂ ਦੀ ਡੋਲੀ ਘਰੋਂ ਅ, ਕੱਢਣੀ ਹੈਗੀ ਆ, ਨੌਜਵਾਨ ਜਿਹੜੀਆਂ ਲੜਕੀਆਂ ਵਿਧਵਾ ਹੋ ਗਈਆਂ ਹੈਗੀਆਂ। ਸੋ ਸਾਨੂੰ ਪੰਜਾਬ ਸਰਕਾਰ ਨੂੰ ਥੋੜਾ ਜਿਹਾ ਸੈਂਸਿਟਿਵ ਹੋਣਾ ਚਾਹੀਦਾ ਹੈਗਾ, ਸੰਵੇਦਨਸ਼ੀਲਤਾ ਦੇ ਨਾਲ ਇਹਨਾਂ ਦੇ ਨਾਲ ਡੀਲ ਕਰਨਾ ਚਾਹੀਦਾ ਆ। ਇਹਨਾਂ ਨੂੰ ਆਪਣਾ ਦਸ ਲੱਖ ਦੇ ਕੇ ਇਹਨਾਂ ਦਾ ਮੂੰਹ ਬੰਦ ਕਰਨ ਦੀ ਲੋੜ ਨਹੀਂ ਹੈ। ਇਹਨਾਂ ਨੂੰ ਜਿਹੜੀ ਭਾਰਤ ਸਰਕਾਰ ਨੇ ਸਵਾ ਅੱਠ ਲੱਖ ਰੁਪਈਆ ਦੇਣਾ ਆ, ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕੋਈ ਛੇਤੀ ਤੋਂ ਛੇਤੀ ਇਹਨਾਂ ਦੀਆਂ ਫਾਈਲਾਂ ਬਣਾ ਕੇ ਭੇਜੇ ਤਾਂ ਕਿ ਇਹਨਾਂ ਨੂੰ ਮਿਲੇ। ਚਾਰ ਲੱਖ ਰੁਪਈਆ ਦਾ ਨਾਲ ਤੁਰੰਤ ਦੇਣਾ ਹੁੰਦਾ ਹੈਗਾ, ਹਦਾਇਤਾਂ ਹੈਗੀਆਂ ਆ ਪ੍ਰਸ਼ਾਸਨ ਨੇ, ਉਹ ਵੀ ਨਹੀਂ ਦਿੱਤਾ ਅਜੇ। ਲੇਕਿਨ ਇਹਦੇ ਪਿੱਛੇ ਜਿਹੜਾ ਮਾਫੀਆ ਆ, ਇਹ ਕਦੇ ਆਪਣੀਆਂ ਮੌਤਾਂ ਹੋ ਰਹੀਆਂ ਆ। ਗੁੱਜਰਾਂ ਪਿੰਡ, ਅਹ ਹਰਪਾਲ ਚੀਮਾ ਦੇ ਪਿੰਡ ਆ, ਜਿਹੜਾ ਹ- ਦਿੜਬੇ ਹਲਕੇ ਦਾ ਪਿੰਡ ਹੈ, ਤੇਈ ਮੌਤਾਂ ਉੱਥੇ ਹੋਈਆਂ ਪਿਛਲੇ ਸਾਲ ਤੋਂ ਵੀਹ ਸੌ ਚੌਵੀ ਦੇ ਵਿੱਚ। ਹੁਣ ਸਤਾਈ ਮੌਤਾਂ ਮਜੀਠੇ 'ਚ ਹੋ ਗਈਆਂ, ਤਿੰਨ ਮੌਤਾਂ ਤਿੰਨ ਚਾਰ ਦਿਨ ਹੋਏ ਆ ਲੁਧਿਆਣੇ ਹੋ ਗਈਆਂ, ਉਹ ਵੀ ਅਨੁਸੂਚਿਤ ਜਾਤੀ ਦੇ ਲੋਕ ਸੀਗੇ। ਸੋ ਇਹ ਕਿੱਥੇ ਜਾ ਕੇ ਰੁਕੇਗਾ ਕੰਮ? ਇਹਨਾਂ ਲੋਕਾਂ ਨੂੰ ਨੱਥ ਪਾਉਣ ਦੀ ਲੋੜ ਹੈ, ਇਹ ਲੋਕਾਂ ਨੂੰ ਨੰਗਿਆ ਚਿੱਟਿਆ ਕਰਨ ਦੀ ਲੋੜ ਹੈ। ਮੈਂ ਬੜੀ ਜ਼ਿੰਮੇਵਾਰੀ ਨਾਲ ਕਹਿਣਾ ਆ ਕਿ ਪੁਲਿਸ ਤੇ ਆਪਣਾ ਜਿਹੜਾ ਪ੍ਰਸ਼ਾਸਨ ਹੈ, ਪੁਲਿਸ ਪ੍ਰਸ਼ਾਸਨ ਹੈ, ਉਹਦੀ ਸ਼ਹਿ ਤੋਂ ਬਗੈਰ ਇਹ ਕੰਮ ਹੋ ਨਹੀਂ ਸਕਦਾ। ਫਿਰ ਆਪਣਾ ਪੋਲੀਟੀਸ਼ੀਅਨ ਹੈ ਜਿਹੜੇ, ਉਹ ਬੇ- ਉਹ ਉਹ ਬੇਨਕਾਬ ਹੋਣੇ ਚਾਹੀਦੇ ਕਿ ਕੌਣ ਹੈ ਇਹਨਾਂ ਦੇ ਪਿੱਛੇ। ਇਹਨਾਂ ਦੇ ਤਾਂ MLA ਹੀ ਆਪਣਾ ਰਮਨ ਅਰੋੜਾ ਵਰਗੇ ਚੁੱਕ ਚੁੱਕ ਕੇ ਅੰਦਰ ਕਰ ਰਹੇ। ਇਹਨਾਂ ਦਾ ਤਾਂ ਬਵੰਜਾ MLA ਦਾ Criminal ਰਿਕਾਰਡ ਹੈ ਆਮ ਆਦਮੀ ਪਾਰਟੀਆਂ ਦਾ। ਤੋ ਇਸ ਕਰਕੇ ਇਹ ਜਿਹੜੀ ਸਰਕਾਰ ਹੈਗੀ ਆ, ਇਹ ਬਿਲਕੁਲ ਗੈਰ ਜ਼ਿੰਮੇਵਾਰ ਸਰਕਾਰ ਹੈ। ਔਰ ਆਪਣਾ ਅਹ ਜਿਹੜਾ ਆਪਣਾ ਇੱਕ ਪਾਸੇ ਤਾਂ ਅਸੀਂ ਛੱਬੀ ਪਹਿਲਗਾਮ ਦੇ ਵਿੱਚ ਸਾਡੇ ਲੋਕੀ ਮਰੇ ਆ ਤੇ ਅਸੀਂ ਪਾਕਿਸਤਾਨ ਤੇ ਅਟੈਕ ਕਰਤਾ, ਇੱਕ ਪਾਸੇ ਸਾਡੇ ਸਤਾਈ ਸਤਾਈ ਲੋਕੀ ਮਰ ਰਹੇ ਆ, ਸਾਡੇ ਆਪਣੇ ਸੂਬੇ ਦੇ ਵਿੱਚ ਮਰ ਰਹੇ ਆ ਔਰ ਅਸੀਂ ਸੁੱਤੇ ਪਏ ਆ। ਤੋ ਇਹ ਕ- ਕਦੋਂ ਜਾਗੇਗੀ ਇਹ ਆਪਣਾ ਅ, ਭੰਡ ਸਰਕਾਰ ਕਦੋਂ ਜਾਗੇਗੀ? ਸੋ ਇਸ ਕਰਕੇ ਮੈਂ ਬੇਨਤੀ ਕਰਦਾ ਸਰਕਾਰ ਨੂੰ ਕਿ ਸਭ ਦੇ ਨਾਲ, ਕਿਸੇ ਜਾਤੀ ਧਰਮ ਦਾ, ਸਾਡਾ ਸੰਵਿਧਾਨ ਸਭ ਨੂੰ ਇਕੁਅਲ ਟ੍ਰੀਟਮੈਂਟ ਦਿੰਦਾ ਆ, ਕਿਸੇ ਨਾਲ ਭੇਦਭਾਵ ਨਹੀਂ ਹੋਣਾ ਚਾਹੀਦਾ, ਕਿਸੇ ਦਾ ਪੁੱਤ ਨਹੀਂ ਮਰਨਾ ਚਾਹੀਦਾ, ਚਾਹੇ ਜਿਹੜੀ ਵੀ ਜਾਤੀ ਦੇ ਨਾਲ ਜਾਤੀ ਹੋਈ ਹੈ, ਅੱਜ ਪਰਿਵਾਰ ਦਾ ਜੀ ਗਿਆ, ਸਭ ਨੂੰ ਇਕੁਅਲ ਟ੍ਰੀਟਮੈਂਟ ਮਿਲੇ, ਸਭ ਨੂੰ ਕਰੋੜ ਕਰੋੜ ਰੁਪਈਆ ਮਿਲੇ, ਸਭ ਦੇ ਪਰਿਵਾਰਾਂ 'ਚ ਇੱਕ ਇੱਕ ਨੌਕਰੀ ਮਿਲੇ। ਸਭ ਦਾ ਜੋ ਭਾਰਤ ਸਰਕਾਰ ਹੈਗੀ ਆ, ਉਹ ਪੈਨਸ਼ਨ ਲਾਏਗੀ ਇਹਨਾਂ ਦੀ ਪੰਜ ਹਜ਼ਾਰ ਰੁਪਈਆ, ਕੋਈ ਵਿਧਵਾ ਹੋ ਗਈ ਆ ਭੈਣ ਜਾਂ ਮਾਂ ਆ ਜਾਂ ਕੋਈ ਵੀ ਜੀ ਆ, ਪੈਨਸ਼ਨ ਲਾਏਗੀ, ਬੱਚਿਆਂ ਦੀ ਆਪਣਾ ਜਿਹੜੀ ਪੜ੍ਹਾਈ ਆ ਉਹਦਾ ਖਰਚਾ ਚੁੱਕੇਗੀ। ਉਹਦੇ ਵਾਸਤੇ ਅਸੀਂ ਜ਼ਿਲ੍ਹਾ ਪ੍ਰਧਾਨ ਨੂੰ ਨਾਲ ਲੈ ਕੇ ਆਏ ਹਾਂ, ਉਹ ਇਹਨਾਂ ਦੀਆਂ ਫਾਈਲਾਂ ਤਿਆਰ ਕਰਵਾਏਗਾ। ਡੀਸੀ ਤੇ ਐਸਐਸਪੀ ਨਾਲ ਮੈਂ ਅੱਜ ਹੀ ਗੱਲ ਕੀਤੀ ਹੈ, ਐਫ ਆਈ ਆਰ the copy ਜ਼ਰੂਰੀ ਹੈ ਹਰ ਕੰਮ ਲਈ, ਉਹ ਇਹਨਾਂ ਨੂੰ ਪਹੁੰਚ ਜਾਏਗੀ ਅੱਜ। ਤੇ ਮੈਂ ਡੀਸੀ ਨੂੰ ਬੇਨਤੀ ਕਰਾਂਗਾ ਕਿ ਉਹ ਵੀ ਆਪਣਾ ਫਾਈਲਾਂ ਤਿਆਰ ਕਰਕੇ ਭਾਰਤ ਸਰਕਾਰ ਨੂੰ ਭੇਜਣ ਤੇ ਸਵਾ ਅੱਠ ਲੱਖ ਦੀ ਗ੍ਰਾਂਟ ਜਿਹੜੀ ਆ ਉਹ ਇਹਨਾਂ ਪਰਿਵਾਰਾਂ ਨੂੰ ਹੋਰ ਮਿਲੇ, ਇਹ ਵੀ ਬੇਨਤੀ ਕਰਦਾ।
ਸਰ, ਮ੍ਰਿਤਕ ਪਰਿਵਾਰਾਂ ਨਾਲ ਮਿਲਿਆ ਗਿਆ, ਕੀ ਕਹਿਣਾ ਚਾਹੁੰਦੇ ਹੋ ਦੇਖ ਕੇ?
ਅਸੀਂ ਆਪਣਾ ਦੇਖੋ, ਸਾਰੇ ਬਹੁਤ ਗਰੀਬ ਹੈ। ਜਿਹੜਾ ਬੰਦਾ ਇਸ ਤਰ੍ਹਾਂ ਦੀ ਗਲਤ ਸ਼ਰਾਬ ਪੀਂਦਾ ਹੈਗਾ, ਪਹਿਲੀ ਗੱਲ ਤਾਂ ਉਹ ਉਹ ਲੋਕੀ ਹੈਗੇ ਆ ਜਿਹੜੇ ਦੂਜੀ ਜਿਹੜੀ ਮਹਿੰਗੀ ਸ਼ਰਾਬ ਅਫੋਰਡ ਨਹੀਂ ਕਰ ਸਕਦੇ। ਇਹ ਪਹਿਲਾਂ ਹੀ ਗਰੀਬ ਸੀਗੇ ਤੇ ਇੱਕ ਇੱਕ ਘਰ ਦਾ ਜਿਹੜਾ ਕਮਾਊ ਇੱਕੋ ਇੱਕ ਪੁੱਤ ਸੀਗਾ, ਉਹ ਵੀ ਚਲਾ ਗਿਆ, ਤੇ ਇਹਨਾਂ ਦੇ ਵਾਸਤੇ ਤਾਂ ਕੋਈ ਸ਼ਬਦ ਹੀ ਨਹੀਂ ਹੈ ਭਾਈ ਸਾਹਿਬ ਮੇਰੇ ਕੋਲ। ਇਹ ਤਾਂ ਦਿਲ ਨੂੰ ਰੋਣਾ ਆ ਰਿਹਾ।
ਸਰ, ਮੇਰਾ ਘਰ ਵਾਲਾ ਸਰ ਮੇਰਾ ਘਰ ਵਾਲਾ ਹੀ, ਉਹਨਾਂ ਦੇ ਸਿਰ ਤੇ ਸਭ ਕੁਝ ਸੀ।
ਮੈਂ ਸਮਝਦਾ ਤੁਹਾਡੀ ਗੱਲ ਸਾਰਿਆਂ ਦੀ।
ਸਰ, ਜਿਹੜਾ ਹੁਣ ਤੁਸੀਂ ਇਹ ਮੁਆਵਜ਼ਾ ਦੇ ਰਹੇ ਹੋ, ਇਸ ਤੋਂ ਸਾਰਿਆਂ ਨੂੰ ਬਰਾਬਰ ਦੇ ਰਹੇ ਹੋ, SC, BC ਜਾਂ ਜਨਰਲ ਵੀ ਜਿਹੜੇ ਇੱਕ?
ਜਿਹੜੀ ਜਿਹੜੀ ਦੇਖੋ, ਮੈਂ SC ਮੋਰਚਾ ਭਾਰਤੀ ਜਨਤਾ ਪਾਰਟੀ ਦਾ ਪ੍ਰਧਾਨ ਆ। ਮੈਂ ਖਾਸ ਕਰਕੇ SC ਪਰਿਵਾਰ ਦੇ ਲੋਕੀ ਜਿਹੜੇ ਸੋਲਾਂ ਆ, ਸੋਲਾਂ ਪਰਿਵਾਰ, ਉਹਨਾਂ ਨੂੰ ਮਿਲਣ ਆਇਆ। ਹਾਲਾਂਕਿ ਦੁੱਖ ਸਭ ਦਾ ਸਾਂਝਾ ਹੈਗਾ, ਸਭ ਦਾ ਸੇਮ ਹੈਗਾ। ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਕਿ ਸਾਰੇ ਪਰਿਵਾਰਾਂ ਨੂੰ ਇੱਕ ਇੱਕ ਕਰੋੜ ਰੁਪਈਆ ਦੇਵੇ, ਕੋਈ ਮਹਿਰਾ ਹੋਵੇ, ਕੋਈ ਦੂਜਾ ਹੋਵੇ, ਕੋਈ ਤੀਜਾ ਹੋਵੇ, ਕੋਈ ਹੋਵੇ, ਸਭ ਨੂੰ ਸੇਮ ਟ੍ਰੀਟਮੈਂਟ ਮਿਲਣੀ ਚਾਹੀਦੀ ਹੈ। ਭਾਰਤ ਸਰਕਾਰ SC ਪਰਿਵਾਰਾਂ ਨੂੰ ਇੱਕ ਵਿਸ਼ੇਸ਼, ਕਿਉਂਕਿ ਜ਼ਿਆਦਾ ਗਰੀਬ ਹੈ, ਇਹਨਾਂ ਕੋਲ ਜ਼ਮੀਨ ਨਹੀਂ ਹੈ, ਇਹਨਾਂ ਕੋਲ ਬਿਜ਼ਨਸ ਨਹੀਂ, ਇਹਨਾਂ ਕੋਲ ਨੌਕਰੀ ਨਹੀਂ ਹੈ, ਇਸ ਕਰਕੇ ਉਹਨਾਂ ਦਾ ਭਾਰਤ ਸਰਕਾਰ ਇੱਕ ਰੱਖ ਰਖਾਵ ਜ਼ਿਆਦਾ ਇੱਕ ਅਲੱਗ ਤਰੀਕੇ ਨਾਲ ਕਰ ਰਹੀ ਹੈ। ਅਟਰੋਸਿਟੀ ਐਕਟ ਜਿਹੜਾ ਉੱਨੀ ਸੌ ਉਨਾਨਵੇਂ ਆ, ਉਹਦੇ ਤਹਿਤ ਉਹਨਾਂ ਨੂੰ ਸਵਾ ਅੱਠ ਲੱਖ ਰੁਪਏ ਦੀ ਗ੍ਰਾਂਟ ਮਿਲਦੀ ਹੈ, ਉਹ ਦਵਾਉਣੀ ਦਵਾਉਣੀ ਚਾਹੁੰਦੇ ਆ। ਉਹਨਾਂ ਨੂੰ ਪੰਜ ਹਜ਼ਾਰ ਰੁਪਈਆ ਪੈਨਸ਼ਨ ਮਿਲਣੀ ਆ, ਉਹ ਦਵਾਉਣੀ ਚਾਹੁੰਦੇ ਆ।
ਉਹਨਾਂ ਦੇ ਬੱਚਿਆਂ ਨੂੰ ਪੜ੍ਹਾਈ ਜਿੱਥੋਂ ਤੱਕ ਉਹ ਪੜ੍ਹਨ ਉਹ ਮਿਲਣੀ ਚਾਹੀਦੀ ਹੈ, ਤੇ ਜੋ ਵੀ ਉਹਨਾਂ ਨੂੰ ਸਹੂਲਤਾਂ ਭਾਰਤ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਮਿਲਣੀਆਂ ਚਾਹੀਦੀਆਂ, ਉਹ ਅਸੀਂ ਉਹਨਾਂ ਨੂੰ ਦੇ ਇਹ ਅਵੇਅਰ ਕਰਨ ਆਏ ਆ ਕਿ ਭਾਈ ਤੁਸੀਂ ਅਪਲਾਈ ਕਰੋ। ਆਪਣਾ ਜਿਹੜਾ ਅਫਸਰ ਹੈ, ਜਿਹੜਾ ਸਾਡਾ ਜ਼ਿਲ੍ਹਾ ਪ੍ਰਧਾਨ sc ਮੋਰਚੇ ਦਾ, ਉਹਨੂੰ ਨਾਲ ਲੈ ਕੇ ਆਏ ਆ, ਨਾਂ ਨੰਬਰ ਸਭ ਦਾ ਨੋਟ ਕਰ ਰਹੇ ਆ। ਇਸੇ ਕਰਕੇ ਇਕੱਲੇ ਇਕੱਲੇ ਪਰਿਵਾਰ ਨੂੰ ਮਿਲ ਰਹੇ ਆ ਤਾਂ ਕਿ ਭਾਈ ਕਿਸੇ ਦਾ ਕੋਈ ਰਹਿ ਨਾ ਜਾਵੇ।
ਸਰ, ਮੈਂ ਆਸ਼ਾ ਵਰਕਰ ਦੀ ਨੌਕਰੀ ਕਰਦੀ ਸਰ।
ਜਿਹੜੇ ਗਿਆਰਾਂ ਮੈਂਬਰ ਰਹਿ ਗਏ ਆ, ਉਹਨਾਂ ਨੂੰ ਕੁਝ ਨਹੀਂ ਮਿਲੇਗਾ ਇਸ ਮਾਮਲੇ
ਜੀ, ਇੱਕ ਮਿੰਟ, ਇੱਕ ਮਿੰਟ। ਹਾਂਜੀ, ਹੋਰ ਕੋਈ ਗੱਲ ਪੁੱਛਣੀ ਦੱਸੋ।
ਜਿਹੜੇ ਗਿਆਰਾਂ ਰਹਿ ਗਏ ਆ, ਸੋਲਾਂ ਨੂੰ ਤੇ ਮਿਲੇਗਾ, ਜਿਹੜੇ ਗਿਆਰਾਂ ਮਰੇ ਆ, ਉਹਨਾਂ ਦੀ ਮੌਤ ਨੂੰ ਤੁਸੀਂ ਮੌਤ ਨਹੀਂ ਮੰਨਦੇ?
ਹਾਂਜੀ, ਅਸੀਂ ਉਹਨਾਂ ਦੀ ਮੌਤ ਨੂੰ ਮੌਤ ਮੰਨਦੇ ਆ। ਅਸੀਂ ਤਾਂ ਕਹਿੰਦੇ ਕਿ ਉਹਨਾਂ ਨੂੰ ਕਰੋੜ ਕਰੋੜ ਰੁਪਈਆ ਦਿਓ। ਅਸੀਂ ਇਹ ਨਹੀਂ ਕਹਿੰਦੇ ਕਿ ਉਹਨਾਂ ਨੂੰ ਨਾ ਮਿਲੇ। ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਨਹੀਂ ਬਣਦੀ ਕਿ ਇੱਕ ਪਾਸੇ ਇੱਕ ਕਰੋੜ ਰੁਪਈਆ ਦਿੰਦੇ ਤੇ ਇੱਕ ਪਾਸੇ ਦਸ ਲੱਖ ਦੇ ਕੇ ਤੇ ਬ- ਆਪਣਾ ਅਹ, ਜੈ ਸ਼੍ਰੀ ਰਾਮ ਬੋਲ ਦਿੰਦੇ ਆ। ਉਹਨਾਂ ਨੂੰ ਵੀ ਇੱਕ ਕਰੋੜ ਰੁਪਈਆ ਦਿਓ, ਕਿਉਂ ਨਹੀਂ ਦੇਣਾ ਚਾਹੀਦਾ? ਸਭ ਦੇ ਨਾਲ ਇਕੁਅਲ ਟਰੀਟਮੈਂਟ ਹੋਣੀ ਚਾਹੀਦੀ ਹੈ।
ਨਹੀਂ, ਇਹ ਤੇ
ਹਾਂ, ਜਿਹੜਾ ਵੀ ਸਿਆਸੀ ਲੀਡਰ ਆਉਂਦਾ, ਉਹਦੇ ਵੱਲੋਂ ਇਹ ਗੱਲ ਕਹੀ ਜਾਂਦੀ ਹੈ ਕਿ ਉਹ ਪਰਿਵਾਰ ਦੇ ਮਰੇ ਆ ਜਿਹੜੇ ਕਿ ਸ਼ਰਾਬ ਸਸਤੀ ਮਹਿੰਗੀ ਦਾ ਰੋਲ ਵਿੱਚ ਅਦਾ ਕਰਦੇ ਆ।
ਬਿਲਕੁਲ।
ਪਰ ਕੀ ਕਾਰਨ ਹੈ ਕਿ ਜਿਹੜੀ ਪੰਜਾਬ ਸਰਕਾਰ ਵੱਲੋਂ ਜਿਹੜੀ ਸ਼ਰਾਬ ਉਹ ਮਹਿੰਗੀ ਕਿਉਂ ਕੀਤੀ ਜਾਂਦੀ ਹੈ? ਹਮੇਸ਼ਾ ਸਰਕਾਰਾਂ ਕੋਲ ਕੀ ਇਹੋ ਰਹਿ ਗਿਆ ਵਾ ਕਿ ਸਰਕਾਰ ਸ਼ਰਾਬ ਦਾ ਕਿ ਨਸ਼ੇ ਤੋਂ ਹੀ ਕਮਾਈ ਕੀਤੀ?
ਦੇਖੋ, ਤੁਸੀਂ ਗੱਲ ਬਹੁਤ ਅੱਛੀ ਕੀਤੀ ਹੈਗੀ ਆ। ਇਹ ਜਿਹੜਾ ਆਪਣਾ ਜਦੋਂ ਪ- ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਵੀਹ ਸੌ ਬਾਈ ਚ, ਇਹਨਾਂ ਦਾ ਰੈਵਨਿਊ ਸੀਗਾ ਛੇ ਹਜ਼ਾਰ ਤਿੰਨ ਸੌ ਕਰੋੜ ਰੁਪਇਆ, ਤਰੇਹਠ ਸੌ ਕਰੋੜ ਰੁਪਇਆ। ਹੁਣ ਪਿਛਲੇ ਸਾਲ ਇਹਨਾਂ ਨੇ ਤਿੰਨ ਸਾਲ ਮੁਕੰਮਲ ਹੋਣ ਤੇ ਗਿਆਰਾਂ ਹਜ਼ਾਰ ਦੋ ਸੌ ਕਰੋੜ ਦਾ ਰੈਵਨਿਊ ਇਕੱਠਾ ਕੀਤਾ ਹੈਗਾ। ਤੋ ਇਹ ਆਪਣਾ ਇਹ ਤਾਂ ਰੱਬ ਜਾਣੇ, ਇਹ ਸ਼ਰਾਬ ਨੂੰ ਨਸ਼ਾ ਨਹੀਂ ਮੰਨਦੇ। ਇੱਕ ਪਾਸੇ ਕਹਿੰਦੇ ਯੁੱਧ ਨਸ਼ਿਆਂ ਵਿਰੁੱਧ, ਇੱਕ ਪਾਸੇ ਸ਼ਰਾਬ ਪ੍ਰਮੋਟ ਕਰੀ ਜਾਂਦੇ ਆ, ਸ਼ਰਾਬ ਦਾ ਮਾਫੀਆ ਪ੍ਰਮੋਟ ਕਰੀ ਜਾਂਦੇ ਆ ਔਰ ਲੋਕਾਂ ਨੂੰ ਮਰਵਾਈ ਜਾਂਦੇ ਹੈਗੇ ਆ। ਇਹ ਸਰਕਾਰ ਤਾਂ ਹੁਣ ਤੁਸੀਂ ਚੁਣੀ ਹੈਗੀ ਆ। ਮੈਂ ਮੀਡੀਆ ਨੂੰ ਬੇਨਤੀ ਕਰਦਾ ਕਿ ਜਿਨ੍ਹਾਂ ਲੋਕਾਂ ਨੇ ਇੰਨੀ ਘਟੀਆ ਸਰਕਾਰ ਚੁਣੀ ਹੈ, ਉਹਨੂੰ ਸਰਕਾਰ ਨੂੰ ਚੱਲਦਾ ਕਰਨ ਦਾ ਟਾਈਮ ਆ ਗਿਆ ਭਾਈ। ਹੁਣ ਤੁਸੀਂ ਇਹਨਾਂ ਨੂੰ ਹੋਰ ਜ਼ਿਆਦਾ ਜੇ ਸਹਾਰ ਸਕਦੇ ਹੋ ਤਾਂ ਤੁਹਾਡੀ ਮਰਜ਼ੀ ਆ, ਲੇਕਿਨ ਇਹ ਸਰਕਾਰ ਇੱਕ ਦਿਨ ਵੀ ਚੱਲਣ ਵਾਲੀ ਨਹੀਂ ਹੈ।
ਸਰ, ਕੀ ਕਾਰਨ ਹੈ ਕਿ
ਅੱਜ ਅਸੀਂ ਬੀਜੇਪੀ sc ਮੋਰਚਾ ਦੇ ਪ੍ਰਧਾਨ ਸ਼੍ਰੀ ਐਸ ਆਰ ਲੱਦੜ ਦੀ ਅਗਵਾਈ ਦੇ ਵਿੱਚ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਅ, ਭੰਗਾਲੀ ਕਲਾਂ, ਪਹਿਲਾਂ ਤਲਵੰਡੀ ਤੋਂ ਹੋ ਕੇ ਆਏ, ਹੁਣ ਭੰਗਾਲੀ ਕਲਾਂ ਪਿੰਡ ਦੇ ਵਿੱਚ ਅਸੀਂ ਹੈਗੇ ਆ। ਉਹ ਪਰਿਵਾਰਾਂ ਨੂੰ ਮਿਲੇ ਜਿਹੜੇ ਜ਼ਹਿਰੀਲੀ ਸ਼ਰਾਬ ਪੀ ਕੇ ਜਿਹਨਾਂ ਦੇ ਬੱਚੇ, ਘਰ ਦੇ ਬਜ਼ੁਰਗ ਵਿੱਚ ਘੱਟ ਉਮਰ ਦੇ ਵੀ ਸੀ ਜਿਹੜੇ, ਉਹ ਡੈਥ ਹੋਈ ਆ। ਉਹਦੇ ਸੰਬੰਧ ਸਾਡਾ sc ਮੋਰਚਾ ਦਾ ਅੱਜ ਵਫਦ ਜਿਹੜਾ ਆ, ਐਸ ਆਰ ਲੱਦੜ ਦੀ ਰਹਿਨੁਮਾਈ ਹੇਠ ਵਿੱਚ ਇੱਥੇ ਪਿੰਡ ਪਹੁੰਚੇ ਆ ਤੇ ਅਸੀਂ ਉਹਨਾਂ ਦਾ ਦੁੱਖ ਸਾਂਝਾ ਕੀਤਾ ਵੀ ਜੋ ਤੁਹਾਡੇ ਨਾਲ ਹੋਇਆ ਬਹੁਤ ਮਾੜਾ ਹੋਇਆ। ਅਸੀਂ ਦੇਖੋ ਨਸ਼ੇ ਦੇ ਖਿਲਾਫ ਆ, ਨਸ਼ਾ ਸਾਨੂੰ ਨਹੀਂ ਕਰਨਾ ਚਾਹੀਦਾ, ਪਰ ਜੇ ਉਹ ਜਿਹੜਾ ਜੈਨੂੰ ਨਸ਼ਾ ਹੀ ਜ਼ਹਿਰ ਦੇ ਰੂਪ 'ਚ ਦਿੱਤਾ ਜਾਵੇ ਤੇ ਅਸੀਂ ਬਰਖਲਾਫ ਆ। ਇਹ ਭਗਵੰਤ ਮਾਨ ਨੂੰ ਚਾਹੀਦਾ ਸੀ ਕਿ ਇਹਨਾਂ ਦੇ ਉੱਤੇ ਕਾਰਵਾਈ ਪਹਿਲੇ ਹੀ ਕਰਨੀ ਚਾਹੀਦੀ ਸੀ ਵੀ ਪਹਿਲਾਂ ਵਿਕ ਰਿਹਾ ਸੀ, ਉੱਤੇ ਕਾਰਵਾਈ ਕਰਨੀ ਜਾਂ ਨਾ ਕਿ ਬ- ਮੌਤਾਂ ਹੋ ਗਈ ਉਦੋਂ ਕਾਰਵਾਈ ਕੀਤੀ। ਅਸੀਂ ਭਗਵੰਤ ਮਾਨ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਕਿ ਜਿਹੜੀ ਤੁਹਾਡੀ ਸਰਕਾਰ ਆ ਬਿਲਕੁਲ ਫੇਲ ਆ। ਤੁਸੀਂ ਨਸ਼ੇ ਇੰਨੇ ਵਧਾਤੇ ਆ ਕਿ ਘਰ ਘਰ ਲੋਕ ਸਰਿੰਜਾਂ ਲਾ ਕੇ, ਸਰਿੰਜਾਂ ਸਮੇਤ ਨਸ਼ੇ ਕਰਕੇ ਮਰ ਰਹੇ ਆ। ਕੋਈ ਵੀ ਨਸ਼ੇ ਦੀ ਜਿਹੜੀ ਤੁਸੀਂ ਕਿਹਾ ਸੀ ਵੀ ਅਸੀਂ ਖਤਮ ਕਰ ਦੇਣਾ, ਤੁਹਾਡੇ ਖਤਮ ਦੇ ਕਰਨ ਦੇ ਵਿੱਚ ਵੀ ਬੰਦੇ ਖਤਮ ਹੋਈ ਜਾਂਦੇ ਤੇ ਨਸ਼ਾ ਤੁਹਾਡੇ ਕੋਲ ਖਤਮ ਨਹੀਂ ਹੋਇਆ।
ਬੰਦੇ ਨਸ਼ੇ ਕਰ ਕਰਕੇ ਖਤਮ ਹੋਈ ਜਾਂਦੇ ਆ। ਇਸ ਕਰਕੇ ਅਸੀਂ ਤੁਹਾਨੂੰ ਮੰਗ ਕਰਦੇ ਆ, ਸਾਡੀ ਜਿਹੜੀ ਕੇਂਦਰ ਸਰਕਾਰ ਆ, ਅਸੀਂ ਉਹ ਤੋਂ ਜੋ ਵੀ ਸਹੂਲਤ ਹੋਊਗੀ ਨਾ ਐਸਸੀ ਪਰਿਵਾਰਾਂ ਨੂੰ, ਉਹ ਲੈ ਕੇ ਦੇਵਾਂਗੇ। ਜੋ ਪੰਜਾਬ ਸਰਕਾਰ ਨੇ ਦਿੱਤੀ ਆ, ਉਹ ਉਸ ਤੋਂ ਇਲਾਵਾ ਸਵਾ ਅੱਠ ਲੱਖ ਸਾਡੇ ਜਿੱਦਾਂ ਲੱਧੜ ਸਾਹਿਬ ਜਿਹੜੇ ਪੰਜਾਬ ਪ੍ਰਧਾਨ ਨੇ, ਉਹਨਾਂ ਨੇ ਇੱਥੇ ਕਿਹਾ ਵੀ ਅਸੀਂ ਲੈ ਕੇ ਦੇਵਾਂਗੇ। ਔਰ ਸਾਡੇ ਜਿਹੜੇ ਜ਼ਿਲ੍ਹਾ ਪ੍ਰਧਾਨ ਆ, ਉਹ ਵੀ ਨਾਲ ਦਿਹਾਤੀ ਪ੍ਰਧਾਨ ਨੇ, ਉਹ ਵੀ ਨਾਲ ਹੋ ਕੇ ਇਹਨਾਂ ਦੇ ਡਾਕੂਮੈਂਟ ਜੋ ਵੀ ਆ ਕੰਪਲੀਟ ਕਰਾ ਕੇ ਇਹਨਾਂ ਨੂੰ ਸਹੂਲਤ ਦੇਵਾਂਗੇ। ਐਸਸੀ ਸਮਾਜ ਦੇ ਦੇ ਨਾਲ, ਜੋ ਕਿ ਜ਼ਿਆਦਾਤਰ ਐਸਸੀ ਸਮਾਜ ਦੇ ਲੋਕ ਨੇ, ਇਹਨਾਂ ਨਾਲ sc ਮੋਰਚਾ ਪੰਜਾਬ ਬੀਜੇਪੀ ਇਹਦੇ ਨਾਲ ਖੜਾ ਆ। ਇੰਨਾ ਹੀ ਕਹਿੰਦਾ ਹੈ, ਜੈ ਭੀਮ, ਜੈ ਭਾਰਤ।
ਇੱਕ ਮਿੰਟ, ਮੈਂ ਗੱਲ ਕਰਦਾ। ਮੈਂ ਲਗਾਤਾਰ ਚਾਰ ਪੰਜ ਦਿਨਾਂ ਤੋਂ ਇਸ ਇਸ ਘਟਨਾ ਦੇ ਜਿਹੜੀ ਵਾਪਰੀ ਹੈ, ਜੋ ਪ੍ਰਸ਼ਾਸਨ ਦਾ ਰਵੱਈਆ ਹੈ ਉਹ ਨਿਰਾਸ਼ਾਜਨਕ ਹੈ, ਕਿਉਂਕਿ ਪ੍ਰਸ਼ਾਸਨ ਨੇ ਪਹਿਲਾਂ ਤਾਂ ਇਹਨਾਂ ਦੇ ਉੱਤੇ ਪ੍ਰੀਵੈਂਸ਼ਨ ਆਫ ਐਟਰੋਸਿਟੀ ਐਕਟ ਨੜਿੰਨਵੇਂ ਹੈ, ਜਿਹਨੂੰ ਪੰਜਾਬੀ ਚ ਕਹਿੰਦੇ ਆ ਅਨਿਆਏ ਅਤਿਆਚਾਰ ਰੋਕੂ ਐਕਟ ਹੈ, ਉਹ ਨਹੀਂ ਲਗਾਇਆ। ਰਾਤੀ ਉਹਨਾਂ ਨੇ ਆਨਨ ਫਾਨਨ ਦੇ ਵਿੱਚ ਇਹਨਾਂ ਨੇ ਅਜਿਹਾ ਕੰਮ ਕੀਤਾ। ਜਦੋਂ ਅਸੀਂ ਪਰਸੋਂ ਚੰਡੀਗੜ੍ਹ ਹੈੱਡਕੁਆਟਰ ਦੇ ਉੱਤੇ ਭਾਰਤੀ ਜਨਤਾ ਪਾਰਟੀ ਦੇ ਅਸੀਂ ਪ੍ਰੈਸ ਕਾਨਫਰੰਸ ਕੀਤੀ, ਉਸ ਤੋਂ ਬਾਅਦ ਜਾ ਕੇ ਸਰਕਾਰ ਹਰਕਤ ਵਿੱਚ ਆਈ ਹੈ ਔਰ ਐਸਐਸਪੀ ਨੇ ਜਿਹੜੇ ਮਨਿੰਦਰ ਸਿੰਘ ਜੀ ਤੇ ਡੀਆਈਜੀ ਨੇ ਬਾਰਡਰ ਰੇਂਜ ਨੇ ਸਤਿੰਦਰ ਸਿੰਘ ਜੀ ਤੇ ਜਿਹੜੇ ਡਿਪਟੀ ਕਮਿਸ਼ਨਰ ਨੇ, ਉਹਨਾਂ ਨੇ ਇਹ ਗੱਲ ਕਹੀ ਕਿ ਅਸੀਂ ਐਫ ਆਈ ਆਰ the copy ਜਿਹੜੀ ਹੈ ਉਹ ਪੀੜਤ ਪਰਿਵਾਰਾਂ ਨੂੰ ਦੇ ਦਿੱਤੀ। ਹੁਣ ਤੱਕ ਅਸੀਂ ਨੌ ਜਿਹੜੇ ਆ ਉਹ ਪੀੜਤ ਪਰਿਵਾਰ ਮਿਲਿਆ, ਕਿਸੇ ਨੂੰ ਜਿਹੜੀ ਐਫ ਆਈ ਆਰ the copy ਨਹੀਂ ਦਿੱਤੀ। ਜਿਹੜਾ ਇੱਥੇ ਦਾ ਪ੍ਰਸ਼ਾਸਨ ਹੈ ਉਹ ਦਬਾਅ ਹੇਠ ਹੈ, ਰਾਜਨੀਤਿਕ ਦਬਾਅ ਹੇਠ ਹੈ ਔਰ ਜਿਹੜੇ ਸਰਗਨਾ ਨੇ ਇੱਥੇ, ਜਿਨ੍ਹਾਂ ਨੇ ਜ਼ਹਿਰੀਲੀ ਨਕਲੀ ਸ਼ਰਾਬ ਮੈਨਥੋਲ ਤੋਂ ਤਿਆਰ ਕਰਕੇ ਕੀਤੀ ਹੈ, ਉਹਨਾਂ ਨੂੰ ਬਚਾਉਣ ਦੇ ਲਈ ਅਲੱਗ-ਅਲੱਗ ਤਰ੍ਹਾਂ ਦੀਆਂ ਗੱਲਾਂ ਕਰੀਆਂ ਜਾ ਰਹੀਆਂ ਨੇ ਕਿ ਜਿਹੜਾ ਪ੍ਰੀਵੈਂਸ਼ਨ ਆਫ ਐਟਰੋਸਿਟੀ ਐਕਟ ਹੈ, ਇਹਦੇ ਵਿੱਚ ਜਿਹੜੀ ਹੈ ਉਹਨੂੰ ਉਮਰ ਭਰ ਦੀ ਸਜ਼ਾ ਦਾ ਪ੍ਰਾਵਧਾਨ ਹੈ ਔਰ ਉਹਦੇ ਵਿੱਚ ਉਹ ਕਹਿੰਦੇ ਵੀ ਉਹਨਾਂ ਨੂੰ ਕਿਉਂ ਲੱਗਿਆ। ਕੁਝ ਬੰਦੇ ਕਹਿੰਦੇ ਨੇ ਕਿ ਉਹ ਜਿਹੜਾ ਕਿਉਂ ਲੱਗ ਰਿਹਾ ਔਰ ਉਹਦੇ ਵਿੱਚ ਜਿਹੜੀ ਭਾਰਤ ਸਰਕਾਰ ਨੇ ਕਾਨੂੰਨ ਬਣਾਇਆ ਸੀ ਨੜਿੰਨਵੇਂ ਦੇ ਵਿੱਚ ਔਰ ਉਹਦੇ ਵਿੱਚ ਅਨੁਸੂਚਿਤ ਜਾਤੀ ਦੇ ਜਿਹੜੇ ਪਰਿਵਾਰ ਨੇ, ਉਹ ਸੰਬੰਧਿਤ ਪਰਿਵਾਰ, ਉਹਨਾਂ ਨੂੰ ਮਾਲੀ ਮਦਦ ਵੀ ਮਿਲਦੀ ਹੈ ਔਰ ਸਰਕਾਰ ਇਹ ਜਿਹੜੀ ਹੈ ਇਸ ਨੂੰ ਦਬਾਉਣਾ ਚਾਹੁੰਦੀ ਸੀ, ਲੇਕਿਨ ਭਾਰਤੀ ਜਨਤਾ ਪਾਰਟੀ ਨੇ ਉਸ ਮਸਲੇ ਨੂੰ ਅਸੀਂ ਉਜਾਗਰ ਕੀਤਾ ਤਾਂ ਅੱਜ ਅਸੀਂ ਉਸੇ ਦੇ ਕਾਰਨ ਪਿੰਡਾਂ ਦੇ ਵਿੱਚ ਦੌਰਾ ਕਰ ਰਹੇ ਹਾਂ। ਅਸੀਂ ਚਾਹੁੰਦੇ ਹਾਂ ਕਿ ਸਰਕਾਰ ਤੁਰੰਤ ਔਰ ਜਿਹੜੇ ਪਰਿਵਾਰਾਂ ਦੇ ਵਿੱਚੋਂ ਜੀ ਚਲੇ ਗਏ ਨੇ, ਉਹਨਾਂ ਨੂੰ ਸਰਕਾਰੀ ਨੌਕਰੀ ਦਾ ਤੁਰੰਤ ਪ੍ਰਬੰਧ ਕਰਨਾ ਚਾਹੀਦਾ ਹੈ, ਤਾਂ ਜੋ ਜਿਹੜਾ ਰਾਜਨੀਤਿਕ ਦਬਾਅ ਆ ਉਸ ਦੇ ਤਹਿਤ ਪੁਲਿਸ ਤੇ ਸਿਵਲ ਪ੍ਰਸ਼ਾਸਨ ਨੂੰ ਨਹੀਂ ਰੱਖਣਾ ਚਾਹੀਦਾ। ਅਜਿਹੀਆਂ ਤਰਾਸਦੀਆਂ ਜਿਹੜੀਆਂ ਹੁੰਦੀਆਂ ਨੇ, ਉਹਦੇ ਨਾਲ ਜਿਹੜਾ ਸਮਾਜ ਦੇ ਵਿੱਚ ਮਾੜਾ ਪ੍ਰਭਾਵ ਪੈਂਦਾ ਔਰ ਜਿਹੜੀਆਂ ਇਸ ਤਰ੍ਹਾਂ ਦੀਆਂ, ਕਿਉਂਕਿ ਤੁਹਾਡੇ ਯਾਦ ਹੋਊਗਾ ਕਿ ਦੋ ਹਜ਼ਾਰ ਵੀਹ ਦੇ ਵਿੱਚ, ਦੋ ਹਜ਼ਾਰ ਵੀਹ ਦੇ ਵਿੱਚ ਵੀ ਅੰਮ੍ਰਿਤਸਰ, ਗੁਰਦਾਸਪੁਰ ਤੇ ਤਰਨਤਾਰਨ ਦੇ ਵਿੱਚ ਸ਼ਰਾਬ ਦੇ ਨਾਲ ਇੱਕ ਸੌ ਚੌਵੀ ਤੋਂ ਵੱਧ ਮੌਤਾਂ ਹੋਈਆਂ ਸੀ, ਲੇਕਿਨ ਸਰਕਾਰ ਨੇ ਉਹ ਤੋਂ ਸਬਕ ਨਹੀਂ ਸਿੱਖਿਆ। ਸੰਗਰੂਰ ਜਿਹੜਾ ਜ਼ਿਲ੍ਹਾ ਮੁੱਖ ਮੰਤਰੀ ਸਾਹਿਬ ਦਾ, ਉਹਦੇ ਜ਼ਿਲ੍ਹੇ ਦੇ ਵਿੱਚ ਤੇਈ ਮੌਤਾਂ ਹੋਈਆਂ, ਉੱਥੇ ਵੀ ਉਹਨਾਂ ਨੇ ਕੋਈ ਸਬਕ ਨਹੀਂ ਸਿੱਖਿਆ ਔਰ ਇੱਥੇ ਜਿਹੜੀਆਂ ਸਤਾਈ ਮੌਤਾਂ ਹੋਈਆਂ, ਉਹ ਤੋਂ ਵੀ ਕੋਈ ਸਬਕ ਨਹੀਂ ਸਿੱਖਿਆ। ਸਰਕਾਰ ਨੂੰ ਕੋਈ ਠੋਸ ਪਾਲਿਸੀ ਬਣਾਉਣੀ ਚਾਹੀਦੀ ਹੈ ਜਿਹਦੇ ਤਹਿਤ ਅਜਿਹੀਆਂ ਜਿਹੜੇ ਸਰਗਨਾ ਨੇ ਉਹਨਾਂ ਨੂੰ ਬਾਹਰ ਨਿਕਲਣ ਦਾ ਮੌਕਾ ਨਾ ਮਿਲੇ ਔਰ ਦੂਸਰੇ ਲੋਕ ਅਜਿਹੀਆਂ ਹਰਕਤਾਂ ਨਾ ਕਰਨ ਜਿਹਦੇ ਨਾਲ ਸਮਾਜ ਨੂੰ ਨੁਕਸਾਨ। ਧੰਨਵਾਦ।
ਮੋਰਚਾ ਪੰਜਾਬ ਅੱਜ ਭਾਰਤੀ ਜਨਤਾ ਪਾਰਟੀ ਦੀ ਸਮੁੱਚੀ ਲੀਡਰਸ਼ਿਪ, ਐਸ ਆਰ ਲੱਦੜ ਆਈ ਸ- ਸਾਬਕਾ ਆਈਏਐਸ ਤੇ ਪ੍ਰਧਾਨ ਪੰ- ਭਾਰਤੀ ਜਨਤਾ ਪਾਰਟੀ ਅਨੁਸੂਚਿਤ ਜਾਤੀ ਮੋਰਚਾ, ਭਾਰਤੀ ਜਨਤਾ ਪਾਰਟੀ ਦੀ ਲ- ਪੰਜਾਬ ਲੀਡਰਸ਼ਿਪ ਵੱਲੋਂ ਅੱਜ ਇੱਥੇ ਜਿ- ਜਿੱਥੇ ਦੁੱਖ ਪ੍ਰਗਟ ਕਰਨ ਆਏ, ਉੱਥੇ ਕੇਂਦਰ ਸਰਕਾਰ ਵੱਲੋਂ ਜਿਹੜਾ ਸਵਾ ਅੱਠ ਅ, ਸਵਾ ਅੱਠ ਲੱਖ ਰੁਪਏ ਦੀ ਜਿਹੜੀ ਇਹਨਾਂ ਨੂੰ ਸਹਾਇਤਾ ਰਾਸ਼ੀ ਮਿਲਣੀ ਆ, ਉਹਦੇ ਸਬੰਧ 'ਚ ਇਹਨਾਂ ਨੂੰ ਜਾਣਕਾਰੀ ਦੇਣ ਤੇ ਇਹਨਾਂ ਤੋਂ ਆਉਣ ਵਾਲੇ ਇਹਨਾਂ ਦੇ ਜਿਹੜੇ ਫਾਈਲਾਂ ਭਰਨ ਵਾਸਤੇ, ਹੋਰ ਜਿਹੜੇ ਜ਼ਰੂਰੀ ਕਾਗਜ਼ਾਤ ਉਹ ਪੂਰੇ ਕਰਨ ਵਾਸਤੇ ਇਹਨਾਂ ਨੇ ਭਾਰਤੀ ਜਨਤਾ ਪਾਰਟੀ ਨੇ ਜਿਹੜਾ ਉਪਰਾਲਾ ਕੀਤਾ ਤੇ ਇਸ ਕਰਕੇ ਲੋਕਾਂ ਨੂੰ ਜਾਗਰੂਕ ਕਰਨਾ। ਇਸ ਤੋਂ ਇਲਾਵਾ ਇਹਨਾਂ ਨੂੰ ਜਿਹੜੀਆਂ ਨੌਕਰੀਆਂ ਤੇ ਪੈਨਸ਼ਨ ਕੇਂਦਰ ਸਰਕਾਰ ਵੱਲੋਂ ਮਿਲਣੀਆਂ, ਉਹਦੇ ਸਬੰਧ 'ਚ ਅੱਜ ਭੰਗਾਲੀ ਪਿੰਡ ਪਹੁੰਚੇ ਆ। ਤੇ ਪੰਜਾਬ ਸਰਕਾਰ ਨੇ ਜਿਹੜੀ ਨਾਕਾਫੀ ਛੋਟੀ ਜਿਹੀ ਅਮਾਉਂਟ ਦਿੱਤੀ ਆ, ਉਹਦੇ ਉੱਤੋਂ ਵੀ ਭਾਰਤੀ ਜਨਤਾ ਪਾਰਟੀ ਇਹਨੂੰ ਇਹਦਾ ਵਿਰੋਧ ਕਰ ਰਹੀ ਹੈ ਤੇ ਮੰਗ ਕਰ ਰਹੀ ਹੈ ਕਿ ਇਹਨਾਂ ਨੂੰ ਜੇ ਹੋਰ ਮੌਤਾਂ ਦੇ ਸਬੰਧ ਵਿੱਚ ਜਿਹੜਾ ਉਹਨਾਂ ਨੂੰ ਪਰਿਵਾਰਾਂ ਨੂੰ ਸਹਾਇਤਾ ਰਾਸ਼ੀ ਇੱਕ ਇੱਕ ਕਰੋੜ ਰੁਪਈਆ ਦਿੱਤਾ ਜਾ ਸਕਦਾ ਤੇ ਇਹ ਗਰੀਬ ਪਰਿਵਾਰਾਂ ਨੂੰ ਇਹ ਕਿਉਂ ਨਹੀਂ ਦਿੱਤਾ ਜਾ ਸਕਦਾ? ਇਹਨੂੰ ਯਕੀਨੀ ਬਣਾਉਣ ਵਾਸਤੇ ਭਾਰਤੀ ਜਨਤਾ ਪਾਰਟੀ ਆਉਣ ਵਾਲੇ ਸਮੇਂ ਵਿੱਚ ਲੰਬਾ ਸੰਘਰਸ਼ ਕਰੇਗੀ।